ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਸਾਡੇ ਨਵੇਂ ਬਲੌਗ ਦੇ ਵਿੱਚ। ਆਹ ਵੇਖੋ ਜੀ, ਇਹ ਲੋਕ ਇੱਥੇ ਪੀਰ ਬਾਬਾ ਜਮਾਲਦੀਨ ਦੀ ਜਗ੍ਹਾ ਤੇ ਬੈਠੇ ਸੀਗੇ ਜੀ। ਇੱਥੇ ਵੀ ਪਾਣੀ ਕਹਿੰਦੇ ਕੱਲ ਪਾਣੀ ਵੱਧ ਗਿਆ ਜੀ ਤੇ ਪਾਣੀ ਇੱਥੇ ਵੀ ਪਹੁੰਚ ਗਿਆ ਜੀ। ਤਾਂ ਜੋ ਇਹਨਾਂ ਨੂੰ ਹੁਣ ਇੱਥੋਂ ਚੱਕ ਕੇ ਸ਼ਿਫਟ ਸਕੂਲ ਪਿੰਡ ਬਹਿ ਖਾਸ ਦੇ ਉਧਰ ਸ਼ਿਫਟ ਕੀਤਾ ਜਾ ਰਿਹਾ। ਇਹ ਵੀਰ ਲੰਗਰ ਪਾਲੀ ਵਾਲੇ ਤੋਂ ਲੈ ਕੇ ਆਏ ਆ ਜੀ ਤੇ ਲੋਕਾਂ ਨੂੰ ਜੋ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹਨਾਂ ਨੂੰ ਚੱਕ ਕੇ ਉੱਥੇ ਲੈ ਕੇ ਜਾ ਰਹੇ ਆ। ਤੁਸੀਂ ਆ ਵੇਖ ਸਕਦੇ ਹੋ ਵੀ ਆਹ ਸ਼ੈੱਡ ਇਹਨਾਂ ਲਈ ਇੱਕ ਵਸੇਰਾ ਸੀ, ਇੱਥੇ ਮਸੇ ਕੋਈ ਟਿਕਾਣਾ ਮਿਲਿਆ, ਪਰ ਕੋਈ ਵੀ ਉਹ ਹੱਲ ਨਹੀਂ ਹੋਇਆ। ਪਾਣੀ ਇੱਥੇ ਵੀ ਬਹੁਤ ਜ਼ਿਆਦਾ ਵੱਧ ਗਿਆ। ਕਾ- ਉੱਥੋਂ ਬੰਨ ਇਹਨਾਂ ਨੇ ਲਾਇਆ ਹੋਇਆ ਸੀ ਤੇ ਬੰਨ ਥੋੜੀ ਤਰੇੜ ਆਉਣ ਕਾਰਨ ਉੱਥੋਂ ਟੁੱਟ ਗਿਆ, ਕੋਈ ਆਸੇ ਪਾਸੇ ਪਾਣੀ ਫੈਲ ਗਿਆ, ਇਧਰੋਂ ਸਟੇਡੀਅਮ 'ਚੋਂ ਆ ਗਿਆ, ਸਟੇਡੀਅਮ 'ਚ ਵੀ ਪਾਣੀ ਫੁੱਲ ਹੋ ਗਿਆ ਜੀ। ਤੇ ਆਹ ਦੇਖ ਲਓ, ਸਾਰਾ ਹੀ ਕੰਮ ਪਾਣੀ ਪਾਣੀ ਹੋ ਗਿਆ ਜੀ। ਹੁਣ ਇੱਥੇ ਵੀ ਇੱਥੋਂ ਚੱਕ ਕੇ ਹੁਣ ਇਹਨਾਂ ਨੂੰ ਅੱਗੇ ਲੈ ਕੇ ਜਾਂਦੇ ਆ ਜੀ ਤੇ ਦੇਖਦੇ ਆ ਅੱਗੇ ਪਾਣੀ ਦਾ ਮੰਜ਼ਰ ਹੋਰ ਕੀ ਹੈ। ਤੇ ਪਾਣੀ ਕਹਿੰਦੇ ਕੱਲ ਨਾਲੋਂ ਦੋ ਫੁੱਟ, ਫੁੱਟ ਡੇਢ ਵੱਧ ਗਿਆ ਜੀ। ਇਹ ਵੀਰ ਸੇਵਾ ਕਰ ਰਹੇ ਨੇ, ਕੜੀ ਚੌਲ ਦਾ ਲੰਗਰ ਹੈ ਜੀ, ਪਿੰਡ ਪਾਲੀ ਵਾਲੇ ਤੋਂ ਆਏ ਹੋਏ ਆ ਜੀ ਤੇ ਲੰਗਰ ਦੀ ਸੇਵਾ ਕਰ ਰਹੇ ਆ ਜੀ। ਇਹ ਵੀ ਰੋਜ਼ ਰੋਜ਼ਾਨਾ ਹੀ ਆਉਂਦੇ ਪਏ, ਅੱਜ ਘੱਟ ਤੋਂ ਘੱਟ ਅੱਠ ਤੋਂ ਦਸ ਦਿਨ ਹੋ ਗਏ ਜੀ ਇਹ ਤੇ ਸੇਵਾ ਜੋ ਨਿਭਾ ਰਹੇ ਆਪਣੇ। ਸਿੰਘ ਸਭਾ ਗੁਰਦੁਆਰਾ ਪਿੰਡ ਪਾਲੀ ਵਾਲਾ, ਤਹਿਸੀਲ ਜਲਾਲਾਬਾਦ ਤੇ ਜ਼ਿਲ੍ਹਾ ਫਾਜ਼ਿਲਕਾ ਹੀ ਹੈ ਜੀ ਇਹਨਾਂ ਦਾ ਵੀ। ਜਿਹੜੇ ਪਿੰਡ ਉਧਰ ਫਿਰੋਜ਼ਪੁਰ ਰੋਡ ਤੋਂ ਪਰੇ ਆ ਜੀ, ਉਹ ਵੀ ਸੇਵਾ ਵਿੱਚ ਪੂਰਾ ਯੋਗਦਾਨ ਪਾ ਰਹੇ ਆ। ਤੇ ਆਹ ਪਾਣੀ ਤੁਸੀਂ ਵੇਖ ਸਕਦੇ ਹੋ ਤੇ ਇਹ ਲੱਗੇ ਹੋਏ ਆ ਜੀ। ਆ ਵੇਖ ਸਕਦੇ ਹੋ ਸਾਡੇ ਪਿੱਛੇ ਇਹ ਲੋਕ ਸੇਵਾ ਕਰ ਰਹੇ ਨੇ ਤੇ ਕੜੀ ਚਾਵਲ ਲੋਕਾਂ ਨੂੰ, ਤੇ ਪਿੱਛੇ ਡੰਗਰਾਂ ਦਾ ਹੁਣ ਕਹਿੰਦੇ ਬੁਰਾ ਹਾਲ ਹੋ ਰੱਖਿਆ ਜੀ।
ਆ ਗਿਆ।
ਆ ਅਸੀਂ ਬੰਨੋਂ ਬੰਨ ਜਾ ਰਹੇ ਹਾਂ ਜੀ ਤੇ ਲੋਕਾਂ ਦਾ ਆਵਾਜਾਈ ਪੂਰੀ ਬੰਦ ਹੋ ਗਈ ਹੈ ਜੀ। ਇਹ ਬੰਨ ਹੀ ਨੇ ਜੋ ਸੇਮ ਦਾ ਬੰਨ ਹੈ, ਸਹਾਰਾ ਲੋਕਾਂ ਦਾ ਬਣਿਆ ਹੋਇਆ ਜੀ ਆਉਣ ਜਾਣ ਨੂੰ। ਉੱਧਰ ਨੂਰ ਸ਼ਾਹ ਪੁਲ ਤੇ ਵੀ ਬਹੁਤ ਇਕੱਠ ਹੋਇਆ ਹੋਇਆ ਜੀ ਤੇ ਆਹ ਨਾਲ ਨਾਲ ਪਾਣੀ ਹੋਰ ਜ਼ਿਆਦਾ ਵੱਧ ਗਿਆ ਜੀ। ਪਹਿਲਾਂ ਇੱਥੇ ਝੋਨਾ ਨਜ਼ਰ ਆਉਂਦਾ ਸੀ ਹਲਕਾ ਹਲਕਾ, ਹੁਣ ਉਹ ਝੋਨਾ ਵੀ ਦਿਸਣੋਂ ਬੰਦ ਹੋ ਗਿਆ ਜੀ। ਤੁਸੀਂ ਆ ਵੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ, ਵੀਡੀਓ ਦੇ ਨਾਲ ਜੁੜੇ ਰਹੋ। ਮੈਂ ਤੇ ਨਾਲ ਮੇਰੇ ਸਾਡਾ ਜਪਸੀਰਤ ਤੇ ਮੰਨੂ ਜਾ ਰਿਹਾ ਜੀ। ਆ ਵੇਖ ਸਕਦੇ ਹੋ ਜੀ, ਮੰਨੂ ਆ, ਜੱਟੂ ਤੇ ਆ ਅਸੀਂ ਖੁਦ ਹਾਂ ਜੀ। ਆ ਵੇਖੋ, ਢਾਣੀਆਂ ਦਾ ਬਹੁਤ ਬੁਰਾ ਹਾਲ ਹੈ ਜੀ। ਤੇ ਇੱਧਰ ਆਹ ਦੇਖ ਲਓ ਸੇਮ ਨਾਲਾ, ਇਹ ਵੀ ਫੁੱਲ ਵਗ ਰਿਹਾ ਜੀ ਇਸ ਟਾਈਮ, ਇਹ ਵੀ ਟੁੱਟਣ ਦੀ ਕਗਾਰ ਦੇ ਵਿੱਚ ਹੈ ਜੀ। ਸਾਡੇ ਪਿੱਛੇ ਜਿੰਨਾ ਵੀ ਹੈ ਪਾਣੀ ਪਾਣੀ ਬਹੁਤ ਫੈਲਿਆ ਹੋਇਆ ਜੀ। ਲੋਕ ਆਪੋ ਆਪਣਾ ਸਮਾਨ ਘਰਾਂ 'ਚੋਂ ਰਹਿਣ ਲੱਗ ਕੇ ਕੱਢ ਰਹੇ ਆ। ਕੀ ਹਾਲ ਹੈ ਜੀ?
ਆਹ ਵੇਖ ਲਓ ਜੀ, ਪਾਣੀ ਦੇ ਵਿੱਚ ਇਹ ਸਭ ਤੋਂ ਉੱਚਾ ਏਰੀਆ ਜੋ ਬੰਨ ਦੇ ਨਾਲ ਤੁਸੀਂ ਦੇਖ ਸਕਦੇ ਹੋ, ਉੱਚਾ ਪਾਸਾ ਗਿਣਿਆ ਜਾਂਦਾ, ਤੇ ਉਹ ਵਿੱਚ ਹੀ ਢਾਣੀਆਂ ਨੇ ਜਿਹੜੀਆਂ, ਉਹਨਾਂ ਦਾ ਬਹੁਤ ਹੀ ਮਾੜਾ ਹਾਲ ਹੋਇਆ ਪਿਆ। ਘੱਟ ਤੋਂ ਘੱਟ ਅੱਧੇ ਅੱਧੇ ਕਮਰੇ ਉਹਨਾਂ ਦੇ ਸੱਤ ਅੱਠ ਅੱਠ ਫੁੱਟ ਪਾਣੀ ਆ ਰੱਖਿਆ ਜੀ, ਬਸ ਛੱਤਾਂ ਹੀ ਬਚੀਆਂ। ਕਈ ਲੋਕਾਂ ਨੇ ਸਮਾਨ ਛੱਤਾਂ ਦੇ ਉੱਪਰ ਰੱਖਿਆ ਤੇ ਕਈਆਂ ਨੇ ਤਾਂ ਅੰਦਰ ਹੀ ਪਿਆ ਰਹਿਣ ਦਿੱਤਾ ਜੀ। ਉਹ ਕਹਿੰਦੇ ਕਿੱਥੇ ਚੱਕ ਕੇ ਲੈ ਕੇ ਜਾਈਏ, ਕਿਉਂਕਿ ਲੋਕਾਂ ਦੀਆਂ ਛੱਤਾਂ ਵੀ ਬਾਲਿਆਂ ਵਾਲੀਆਂ ਨੇ ਤੇ ਬਾਲੇ ਵੀ ਤੁਹਾਨੂੰ ਪਤਾ ਖਾਜੇ ਪਏ ਆ। ਆਹ ਤੁਸੀਂ ਵੇਖ ਸਕਦੇ ਹੋ ਪਾਣੀ ਦਾ ਮੰਜ਼ਰ, ਤੇ ਇਹ ਹੈ ਜੀ ਨਾਲ ਬੰਨ ਸੇਮ ਨਾਲਾ। ਇੱਧਰ ਵੀ ਪਾਣੀ ਫੁੱਲ ਦਰਿਆ ਸਤਲੁਜ ਵਾਂਗੂ ਵਹਿ ਰਿਹਾ ਜੀ। ਇਹਦਾ ਪਾਣੀ ਦਾ ਇਹਦਾ ਪਾਣੀ ਦਾ ਪੱਧਰ ਇਸ ਪਾਣੀ ਨਾਲੋਂ ਜ਼ਿਆਦਾ ਉੱਚਾ ਜੀ, ਤੁਸੀਂ ਇਹ ਵੇਖ ਸਕਦੇ ਹੋ। ਆਹ ਲਓ ਜੀ, ਸੇਮ ਨਾਲੇ ਦਾ ਪਾਣੀ ਬਹੁਤ ਉੱਪਰ ਤੱਕ ਲੱਗਿਆ ਹੋਇਆ ਜੀ। ਅੱਜ ਅਸੀਂ ਘੁਰਕੇ ਦੇ ਪਿੰਡਾਂ ਦੇ ਲਾਗੇ ਪਹੁੰਚੇ ਹਾਂ, ਜਿੱਥੇ ਪਾਣੀ ਦਾ ਪੱਧਰ ਕਹਿ ਰਹੇ ਆ ਵੀ ਸਾਰੇ ਕਹਿ ਰਹੇ ਪਾਣੀ ਦਾ ਪੱਧਰ ਵੱਧ ਗਿਆ ਜੀ ਅੱਗੇ ਨਾਲੋਂ। ਤੇ ਆਹ ਤੁਸੀਂ ਵੇਖ ਸਕਦੇ ਹੋ, ਸਾਡੇ ਪਿੱਛੇ ਜਾ ਰਹੀ ਹੈ ਜਨਤਾ ਵੀ, ਤੇ ਉਹ ਕੁਝ ਪਿੱਛੇ ਪਾਣੀ ਨੂੰ ਵੇਖਣ ਵਾਸਤੇ ਵੀ ਆਏ, ਜਿਨ੍ਹਾਂ ਦੇ ਘਰ ਵਿੱਚ ਰਹਿ ਗਿਆ ਜਾਂ ਕੁਝ ਵੀ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ ਜੀ। ਆਪਦੇ ਘਰਾਂ ਨੂੰ ਵੇਖ ਕੇ ਲੋਕਾਂ ਦੇ ਅੱਖਾਂ 'ਚ ਹੰਝੂ ਵੀ ਬਹੁਤ ਆਉਂਦੇ ਆ ਵੀ ਇੰਨੇ ਸਾਲਾਂ ਦੀ ਮਿਹਨਤ ਕੀਤੀ ਹੋਈ, ਕਿਉਂਕਿ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਇੱਥੇ ਹੀ ਆਇਆ ਸੀਗਾ ਜੀ। ਉਸ ਟਾਈਮ ਹੀ ਇਹਨਾਂ ਲੋਕਾਂ ਨੇ ਮਾਰ ਝੱਲੀ, ਫਿਰ ਇੱਕੋ ਚੌਵੀ ਸਾਲ ਰਿਹਾ। ਇਹ ਲੋਕਾਂ ਨੂੰ ਵਾਰ-ਵਾਰ ਕਹਿਣ ਤੇ ਇਹ ਕਹਿੰਦੇ ਸਾਡੇ ਲਈ ਤਾਂ ਇਹ ਆਮ ਜਿਹੀ ਹੁਣ ਗੱਲ ਹੋ ਗਈ ਆ, ਕਿਉਂਕਿ ਨਾ ਲੋਕ ਬੰਨ ਬਣਾ ਰਹੇ ਆ ਤੇ ਨਾ ਹੀ ਕੁਝ ਹੋਰ ਕਰ ਰਿਹਾ। ਪਾਣੀ ਕੱਲ੍ਹ ਨਾਲੋਂ ਕਹਿੰਦੇ ਆ ਫੁੱਟ ਡੇਢ ਫੁੱਟ ਕੁ ਵੱਧ ਗਿਆ ਜੀ। ਤੇ ਆਹ ਵੇਖ ਸਕਦੇ ਹੋ, ਝੋਨਾ ਪੂਰੀ ਤਰ੍ਹਾਂ ਡੁੱਬ ਗਿਆ ਤੇ ਉੱਪਰ ਉੱਪਰ ਵਾਲੇ ਇਹਨਾਂ ਦੇ ਨਜ਼ਰ ਆ ਰਹੇ ਆ, ਤੇ ਪਾਣੀ ਕੱਲ੍ਹ ਨਾਲੋਂ ਜ਼ਿਆਦਾ ਵੱਧ ਗਿਆ। ਤੇ ਇਹ ਅਸੀਂ ਪੱਕੀ ਸੜਕ, ਪੱਕੀ ਸੜਕ ਦੇ ਵਿੱਚ ਵੀ ਜ਼ਿਆਦਾ ਨਹੀਂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੀ, ਇੱਕ ਗਿੱਠ ਤੋਂ ਪਾਣੀ ਉੱਪਰ ਦੀ ਨਿਕਲ ਰਿਹਾ, ਇੱਥੋਂ ਗਿੱਠ ਤੋਂ ਨਿਕਲ ਰਿਹਾ ਜੀ, ਤੇ ਇੱਧਰ ਅੱਗੇ ਕਰਕੇ ਤਾਂ ਬਹੁਤ ਜ਼ਿਆਦਾ। ਉਹ ਤੁਸੀਂ ਦੇਖ ਸਕਦੇ ਹੋ ਪਿੱਛੇ ਨੌਜਵਾਨ ਤੁਰ ਕੇ ਆ ਰਿਹਾ ਜੀ, ਤੇ ਉਹ ਪਾਣੀ ਦੇ ਵਿੱਚ ਲਗਭਗ ਪੂਰੇ ਹੀ ਡੁੱਬੇ ਹੋਏ ਆ ਰਹੇ। ਆਪਾਂ ਪਹੁੰਚੇ ਸੀ ਘੁਰਕੇ ਵਾਲੀ ਇੱਟਾਂ ਵਾਲੀ ਸੜਕ ਤੇ ਜੀ। ਆਹ ਵੇਖ ਸਕਦੇ ਹੋ, ਪਾਣੀ ਸੜਕ ਦੇ ਉੱਪਰੋਂ ਕਿਤੋਂ ਕਿਤੋਂ ਤੱਕ ਨਹੀਂ ਸੀਗਾ ਬਿਲਕੁਲ ਵੀ, ਇਹ ਵੀ ਕ੍ਰੋਸ ਕਰਨ ਲੱਗ ਗਿਆ। ਤੇ ਪਿੱਛੇ ਸਾਡੇ ਦਿਖਾਉਂਦੇ ਆ ਤੁਹਾਨੂੰ, ਉੱਥੋਂ ਪਾਣੀ ਹੋਰ ਵੀ ਜ਼ਿਆਦਾ ਫਲੋ ਦੇ ਵਿੱਚ ਹੋ ਗਿਆ ਜੀ ਕੱਲ੍ਹ ਤੇ ਪਰਸੋਂ ਨਾਲੋਂ। ਆਹ ਦੇਖ ਸਕਦੇ ਹੋ ਪਾਣੀ ਇੱਥੋਂ ਕਿੰਨਾ ਜ਼ਿਆਦਾ ਝੋਨੇ ਦੇ ਵਿੱਚੋਂ ਆ ਰਿਹਾ, ਤੇ ਅੱਗੇ ਕਵਰ ਕਰਦੇ ਆ। ਆਹ ਦੇਖ ਲਓ, ਆਹ ਝੋਨੇ ਹੋਏ ਪਏ ਆ ਪਾਣੀ ਨਾਲ ਫੁੱਲ। ਆਹ ਵੇਖ ਸਕਦੇ ਹੋ ਜੀ, ਅਸੀਂ ਪਾਣੀ ਦੇ ਵਿੱਚੋਂ ਕਿਵੇਂ ਹੁਣ ਅੱਗੇ ਨਿਕਲਦੇ ਆ, ਤੇ ਮੋਟਰਸਾਈਕਲ ਵੀ ਆ ਰਹੇ ਆ ਜੀ।
ਚੰਗਾ।
ਆਰਾਮ ਨਾਲ ਜਾਣ ਦੀ ਕੋਈ ਗੱਲ ਨਹੀਂ ਯਾਰ, ਆਪਾਂ ਨੂੰ ਐਡੀ ਕਾਹਲ ਨਹੀਂ। ਆਹ ਦੇਖ ਸਕਦੇ ਹੋ ਜੀ,
ਕੋਈ ਨਾ।
ਪਾਣੀ ਪਾਣੀ ਹੋ ਗਿਆ ਜੀ ਇਸ ਸੜਕ ਦੇ ਉੱਪਰ ਵੀ। ਕੱਲ੍ਹ ਤੇ ਪਰਸੋਂ ਪਾਣੀ ਇੱਥੇ ਜਮ੍ਹਾਂ ਵੀ ਨਹੀਂ ਸੀਗਾ, ਬਿਲਕੁਲ ਸੁੱਕਾ ਸੜਕ ਸੀ। ਆਹ ਤੁਸੀਂ ਵੇਖ ਸਕਦੇ ਹੋ ਪਾਣੀ ਪਿੰਡ ਬਹਿ ਖਾਸ ਨੂੰ ਵੱਧਦਾ ਹੋਇਆ। ਬਹਿ ਖਾਸ ਤੇ ਨੂਰਸਮੰਦ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਆ ਗਿਆ ਜੀ ਲਗਭਗ, ਤੇ ਕੁਛ ਹੋ ਸਕਦਾ ਕੱਲ੍ਹ ਤੱਕ ਪਿੰਡ ਨੂੰ ਲੱਗ ਜੇ ਪਾਣੀ। ਮੈਂ ਤੇ ਮੇਰੇ ਨਾਲ ਮੰਨੂ, ਜਪਕੀਰਤ ਤੇ ਖੁਦ ਆਏ ਆ ਜੀ। ਆ ਵੇਖ ਸਕਦੇ ਹੋ ਪਾਣੀ ਕਿੰਨਾ ਜ਼ਿਆਦਾ ਜੀ। ਆਹ ਦੇਖ ਲਓ ਲੋਕਾਂ ਦੇ ਪੱਠੇ, ਪੱਠਿਆਂ ਦਾ ਹਾਲ। ਆਹ ਦੇਖ ਲਓ ਪਾਣੀ ਦਾ, ਪਾਣੀ ਕਿੰਨਾ ਜ਼ਿਆਦਾ ਛਾਲ ਦੇ ਵਿੱਚ ਆ ਰਿਹਾ ਜੀ, ਤੇ ਪਾਣੀ ਦੀ ਸਪੀਡ ਕੱਲ੍ਹ ਨਾਲੋਂ ਵੀ ਜ਼ਿਆਦਾ ਹੋ ਗਈ ਹੈ ਜੀ। ਉਮੀਦ ਕਰਦਾ ਜੀ ਮਹਾਰਾਜ ਅੱਗੇ ਸਾਰੇ ਅਰਦਾਸ ਕਰੋ, ਵਾਹਿਗੁਰੂ ਜੀ ਪਾਣੀ ਤੇ ਬਾਰਿਸ਼ਾਂ ਬੰਦ ਹੋ ਜਾਣ ਪਿੱਛੇ ਵੀ, ਤੇ ਤਾਂ ਜੋ ਪੰਜਾਬ ਦਾ ਭਲਾ ਹੋ ਸਕੇ। ਆਹ ਵੇਖ ਲਓ ਜੀ ਪਾਣੀ, ਆਹ ਵੇਖ ਸਕਦੇ ਹੋ ਪਾਣੀ, ਆਹ ਵੇਖ ਸਕਦੇ ਹੋ ਮੋਟਰਸਾਈਕਲ, ਤੇ ਆਹ ਪਾਣੀ ਲਗਾਤਾਰ ਹੀ ਵੱਧਦਾ ਹੋਇਆ। ਇੱਥੋਂ ਇੱਥੋਂ ਪਿੰਡ ਬਹਿ ਖਾਸ ਇੱਧਰ ਵਾਲੀ ਸਾਈਡ ਰਹਿ ਗਿਆ, ਕਿਉਂਕਿ ਪਾਣੀ ਦਾ ਫਲੋ ਇੱਧਰ ਨੂੰ ਹੀ ਜ਼ਿਆਦਾ ਹੈ, ਇੱਧਰ ਜ਼ਿਆਦਾ ਵੱਧਦਾ ਹੋਇਆ ਜੀ। ਚੈੱਕ ਕਰ ਸਕਦੇ ਹੋ ਆਹ ਝੋਨੇ ਤਾਂ ਬਿਲਕੁਲ ਹੀ ਡੁੱਬੇ ਪਏ ਆ, ਵੀ ਉੱਪਰੋਂ ਉੱਪਰੋਂ ਆ, ਕਿਉਂਕਿ ਪਾਣੀ ਅੱਗੋਂ ਜਦੋਂ ਵਹਾਅ ਘੱਟ ਗਿਆ, ਡਾਫ ਲੱਗ ਗਈ, ਫਿਰ ਪਾਣੀ ਇਹਨਾਂ ਝੋਨਿਆਂ ਦੇ ਵਿੱਚ ਵੀ ਵੱਧ ਜਾਏਗਾ, ਤੇ ਤਾਂ ਕਰਕੇ ਪਾਣੀ ਕਹਿੰਦੇ ਪਿੱਛੋਂ ਵੀ ਬਹੁਤ ਜ਼ਿਆਦਾ ਆ ਰਿਹਾ ਜੀ। ਆ ਸਾਡੇ ਪਿੱਛੇ ਪਾਣੀ ਦੇਖ ਸਕਦੇ ਹੋ, ਪਾਣੀ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵੱਧਦਾ ਹੋਇਆ। ਪਾਣੀ ਦੀ ਕਹਿੰਦੇ ਲੋਡ ਵੀ ਬਹੁਤ ਹੀ ਜ਼ਿਆਦਾ ਐ ਨੂੰ ਹੈ ਜੀ, ਲੋਡ ਕਾਰਨ ਪਾਣੀ ਕਿਤੇ ਵੀ ਨਹੀਂ ਰੁਕ ਰਿਹਾ ਜੀ। ਆਹ ਵੇਖ ਸਕਦੇ ਹੋ ਪਾਣੀ, ਪਾਣੀ ਦੇ ਨਾਲ ਨਾਲ ਜਨਤਾ ਦਾ ਆਉਣ ਜਾਣ ਦਾ ਰਸਤਾ ਇੱਕ ਇਹ ਵੀ ਸੀ, ਇਹ ਵੀ ਬੰਦ ਹੋ ਗਿਆ ਜੀ ਹੁਣ। ਆਹ ਵੇਖ ਲਓ ਸਕੂਟਰੀਆਂ, ਇਹੀ ਇੱਕ ਰਸਤਾ ਬਚਦਾ ਸੀ ਜੋ, ਲਓ ਜੀ ਇਹ ਪ- ਰਸ ਬੰਦ ਹੋ ਗਈ ਹੈ ਸਕੂਟੀ। ਲਓ ਜੀ ਆ ਵੇਖ ਲਓ, ਜਨਤਾ ਔਖੀ ਹੋ ਗਈ ਹੈ ਹੋਰ ਵੀ ਜ਼ਿਆਦਾ, ਕਿਉਂਕਿ ਰਸਤੇ ਦੇ ਵਿੱਚ ਹੀ ਵਹੀਕਲ ਬੰਦ ਹੋ ਰਿਹਾ। ਇੱਕੋ ਇਹੀ ਰਸਤਾ ਸੀ ਜੋ ਆਉਣ ਜਾਣ ਲਈ ਵਰਤਿਆ ਜਾ ਰਿਹਾ ਸੀ।
ਬੇਲੀਆ ਮੱਕਾ ਏ।
ਹੁਣ ਲਓ ਜੀ, ਆ ਵੇਖ ਸਕਦੇ ਹੋ, ਮੈਂ ਤੇ ਸਾਡੇ ਨਾਲ ਪਿੱਛੇ ਕੋਈ ਭਰਾ ਆ ਰਹੇ ਆ ਪਾਣੀ ਦੇ ਵਿੱਚੋਂ, ਕਿਉਂਕਿ ਇਹਨਾਂ ਦਾ ਵੀ ਸਕੂਟੀ ਬੰਦ ਹੋ ਗਈ ਸੀਗੀ ਤੇ ਅੱਗੇ ਅਸੀਂ ਜਾ ਰਹੇ ਆ ਸਾਰੇ। ਤੇ ਆਹ ਵੇਖ ਲਓ, ਮੋਟਰਸਾਈਕਲ ਇੱਕ ਹੋਰ ਬੰਦ ਹੋ ਗਿਆ, ਇਹਨੂੰ ਵੀ ਧੱਕਾ ਲਾ ਕੇ ਅੱਗੇ ਜਾ ਕੇ ਸਟਾਰਟ ਕਰਦੇ ਆ। ਇਹਨਾਂ ਦੇ ਨਾਲ ਇੱਕ
ਲੰਗਰ ਲੰਗਰ ਲੈ ਆਓ, ਬੜੀ ਮਿਹਰਬਾਨੀ ਹੈ।
ਹਾਂਜੀ, ਪਾਣੀ ਬਹੁਤ ਹੋ ਰੱਖਿਆ ਜੀ। ਤੇ ਆਹ ਵੇਖ ਸਕਦੇ ਹੋ, ਉਹਨਾਂ ਦਾ ਸਕੂਟਰ ਅੱਗੇ ਗਿਆ। ਇਹ ਸੜਕ ਤੋਂ ਵੀ ਰਸਤਾ ਹੁਣ ਬਸ ਤਕਰੀਬਨ ਅੱਜ ਜਾਂ ਕੱਲ੍ਹ ਤੱਕ ਬੰਦ ਹੋ ਜਾਏਗਾ। ਫਿਰ ਸਾਨੂੰ ਉੱਪਰ ਦੀ ਘੱਟ ਤੋਂ ਘੱਟ ਸੱਤ ਤੋਂ ਅੱਠ ਕਿਲੋਮੀਟਰ ਘੁੰਮ ਕੇ ਇਹਨਾਂ ਪਿੰਡਾਂ ਵੱਲ ਆਉਣਾ ਪਏਗਾ। ਅਸੀਂ ਇੱਧਰ ਆਏ ਸੀ ਇਹਨਾਂ ਦੀ ਢਾਣੀਆਂ ਵਾਲੀ ਸਾਈਡ। ਇਹਨਾਂ ਦੀ ਢਾਣੀਆਂ ਦੇ ਵਿੱਚ ਵੇਖ ਸਕਦੇ ਹੋ ਵੀ ਪਾਣੀ ਘਰਾਂ ਦੇ ਵਿੱਚ ਐਂਟਰ ਤਾਂ ਨਹੀਂ ਕੀਤਾ, ਕਿਉਂਕਿ ਇਹਨਾਂ ਨੇ ਬੰਨ ਵਗੈਰਾ ਲਾ ਕੇ ਆਏ ਸੀ। ਅਸੀਂ ਅੱਗੇ ਗਏ ਸੀ, ਅੱਗੇ ਕਹਿ ਰਹੇ ਸੀ ਵੀ ਵੀਰ ਵੀਡੀਓ ਜ਼ਿਆਦਾ ਨਾ ਬਣਾਓ, ਬਸ ਪਿੱਛੋਂ ਦੀ ਬਣਾ ਸਕਦੇ ਹੋ। ਆਹ ਤੂੜੀ ਹੈ ਜੀ ਇਹਨਾਂ ਦੀ, ਆਹ ਵੇਖ ਲਓ, ਤੂੜੀ ਦੇ ਵਿੱਚ ਵੀ ਪਾਣੀ ਪੈ ਗਿਆ ਜੀ ਤੇ ਪਿੱਛੇ ਤਾਂ ਪਾਣੀ ਬਹੁਤ ਹੀ ਜ਼ਿਆਦਾ ਪੈ ਗਿਆ ਜੀ। ਨਾਲ ਹੀ ਆਹ ਪਾਣੀ ਇਹਨਾਂ ਦੇ ਖੇਤਾਂ ਵਿੱਚ ਜਾਂਦਾ ਹੋਇਆ। ਇਹ ਵੀਰ ਇੱਧਰ ਆਪਣੀ ਜ਼ਮੀਨ ਨੂੰ ਗੇੜਾ ਲਾਉਂਦਾ ਹੋਇਆ, ਪਾਣੀ ਦੇ ਵੇਖਦਾ ਹੋਇਆ ਜਾ ਰਿਹਾ ਜੀ।